ਹੁਣ ਕੀ ਕਰਾਂ ਮੈਂ?
ਕੀ ਹੋ ਗਿਆ ਤੈਨੂੰ? ਸੱਟ ਸੁੱਟ ਲਵਾਉਣੀ ਉਹ ਕੀ ਹੋ ਗਿਆ ਤੈਨੂੰ? ਦਿਮਾਗ ਤੇਰਾ ਹਿੱਲਿਆ ਵਾ।
ਤੁਸੀਂ ਜੇ?
ਲੈ, ਮੈਨੂੰ ਵੇਖ ਕੇ ਤੂੰ ਐ ਭੱਜ ਪਈ, ਪਤਾ ਨਹੀਂ ਕੀ ਹੁੰਦਾ ਵੇਖਿਆ ਹੁੰਦਾ ਵਾ।
ਯਾਰ, ਮੇਰੇ ਕਿਸੇ ਨੇ ਗਲ ਫੜ ਲਿਆ ਵਾ। ਮੈਂ ਐਵੇਂ ਤੇ ਨਹੀਂ ਡਰੀ ਬੈਠੀ। ਮੈਨੂੰ ਫੇਰ ਕਿਸੇ ਨੇ ਮੇਰਾ ਗਲ ਫੜ ਲਿਆ ਸੁੱਤੀ ਦਾ। ਮੈਨੂੰ ਬੜਾ ਡਰ ਲੱਗੀ ਜਾਣ ਡਿਆ।
ਕਿੰਨੇ ਤੇਰਾ ਗਲ ਫੜ ਲਿਆ ਵਾ?
ਮੈਨੂੰ ਨਹੀਂ ਪਤਾ। ਆ ਜਾ, ਆਪਾਂ ਬਾਹਰ ਚੱਲੀਏ।
ਓਹੋ, ਬਹਿ ਜਾ ਇੱਥੇ, ਸੁਪਨਾ ਵੇਖ ਲਿਆ ਹੋਣਾ ਤੂੰ ਫੇਰ ਕੋਈ ਨਾ ਕੋਈ।
ਸੁਪਨੇ ਇਦਾਂ ਦੇ ਹੁੰਦੇ ਆ? ਮੈਨੂੰ ਘਰ ਤੇ ਕਦੀ ਕੋਈ ਸੁਪਨਾ ਨਹੀਂ ਆਇਆ, ਇੱਥੇ ਸੁਪਨੇ ਆਉਣੇ ਸੀ ਸਾਰੇ ਮੈਨੂੰ। ਸੱਚੀ ਮੈਨੂੰ ਬੜਾ ਡਰ ਲੱਗੀ ਜਾਣ ਡਿਆ, ਮੈਨੂੰ ਨਹੀਂ ਪਤਾ।
ਉਹ ਤੈਨੂੰ ਉਦਾਂ ਹੀ ਡਰ ਲੱਗਣ ਦਾ। ਪਾਠ ਕੀਤਾ ਵਾ?
ਪਾਠ ਨਹੀਂ ਕੀਤਾ ਮੈਂ ਅੱਜ।
ਇਹੋ ਹੀ ਤੇ ਕਮੀ ਆ ਤੇਰੇ ਦੇ ਵਿੱਚ। ਤੈਨੂੰ ਜਿਹੜੀ ਗੱਲ ਮੈਂ ਕਹੀ ਉਹ ਤੂੰ ਇੱਕ ਵੀ ਨਹੀਂ ਕੀਤੀ ਗੱਲ। ਤੈਨੂੰ ਮੈਂ ਕਿਹਾ ਸੀ ਸੁਖਮਨੀ ਸਾਹਿਬ ਦਾ ਪਾਠ ਲਾਇਆ ਕਰ ਘਰ 'ਚ, ਤੂੰ ਉਹ ਨਹੀਂ ਲਾਉਂਦੀ।
ਕੀ ਕਰਾਂ ਮੈਂ, ਕੰਮਾਂ ਕਾਰਾਂ 'ਚੋਂ ਟਾਈਮ ਹੀ ਨਹੀਂ ਲੱਗਦਾ। ਕੋਈ ਦਿਮਾਗ ਤੇ ਟੈਨਸ਼ਨ ਹੀ ਇਹੋ ਜਿਹੀ ਬੈਠੀ ਆ, ਮੇਰੇ ਦਿਮਾਗ 'ਚ ਨਹੀਂ ਇਹ ਗੱਲ ਆਈ। ਪਰ ਏਦਾਂ ਥੋੜਾ ਹੁੰਦਾ ਵਾ ਵੀ ਪਾਠ ਕੀਤਿਆਂ ਤੇ ਆ ਭੂਤ ਹੀ ਆਣ ਕੇ ਚੰਬੜ ਜਾਂਦੇ ਨਾ ਪਾਠ ਕਰੋ ਤੇ।
ਉਹ ਕਿਹੜੇ ਭੂਤ?
ਮੈਨੂੰ ਸੱਚੀ ਭੂਤ ਲੱਗਦਾ ਵਾ, ਮੈਨੂੰ ਸੱਚੀ ਆਉਂ ਲੱਗਦਾ ਜਿਵੇਂ ਮੇਰਾ ਗਲ ਕਿਸੇ ਨੇ ਦੱਬ ਲਿਆ, ਮੈਨੂੰ ਦੱਬਾ ਪੈਂਦਾ ਵਾ।
ਮੈਂ ਦੁਨੀਆ ਤੇ ਐਵੇਂ ਗੱਲਾਂ ਸੁਣਦਾ ਰਹਿਣਾ, ਇਹ ਗੱਲਾਂ ਸਭ ਝੂਠ ਹੁੰਦੀਆਂ, ਕੋਈ ਨਹੀਂ ਭੂਤ ਪਾਤ ਹੁੰਦਾ ਐਵੇਂ। ਤੇਰਾ ਦਿਮਾਗ ਹਿੱਲਿਆ ਵਾ, ਸੁਪਨਾ ਵੇਖਿਆ ਹੋਣਾ ਤੂੰ।
ਪਰ ਝੂਠ ਹੋਣਗੀਆਂ। ਹਮੇਸ਼ਾ ਮੈਂ ਜਦੋਂ ਲੰਮੇ ਪੈਣੀ ਆ, ਭਲਾ ਉਦੋਂ ਮੇਰੇ ਗਲ ਨੇ ਮੈਨੂੰ ਹੋਣਾ ਵੀ ਜਿਵੇਂ ਕਿਸੇ ਨੇ ਮੇਰਾ ਗਲ ਦੱਬਿਆ, ਹੋਰ ਨਹੀਂ ਕਿਤੇ ਮੈਨੂੰ ਕੋਈ ਟੱਚ ਹੋ ਸਕਦਾ।
ਪਤਾ ਨਹੀਂ ਤੈਨੂੰ ਕੀ ਲੱਗਦਾ ਵਾ, ਮੈਨੂੰ ਤੇ ਨਹੀਂ ਸਮਝਦਾ। ਮੈਂ ਤਾਂ ਰੋਟੀ ਖਾਣ ਆਇਆ ਦੁਪਹਿਰੇ, ਚੱਲ ਮੈਂ ਘਰੇ ਰੋਟੀ ਰਾਟੀ ਖਾਣਾ ਚੱਲ ਕੇ, ਤੇ ਗਾੜੀ ਤੂੰ ਆ ਏਦਾਂ ਬੈਠੀ ਆ ਉੱਠ ਕੇ।
ਮੈਂ ਨੀਂਦ ਚੋਂ ਉੱਠੀ ਆ, ਨੀਂਦ ਚੋਂ ਉੱਠਿਆ ਬੰਦਾ ਰਿਲੈਕਸ ਹੁੰਦਾ ਵਾ, ਥਕਾਨ ਲੱਥੀ ਹੁੰਦੀ ਆ, ਪਰ ਮੈਨੂੰ ਤੇ ਐਉਂ ਲੱਗਣ ਦਿਆ ਵਾ ਜਿਵੇਂ ਮੈਨੂੰ ਪਤਾ ਨਹੀਂ ਕਿੰਨੀ ਕੁ ਥਕਾਨ ਹੋਈ ਹੁੰਦੀ। ਮੈਂ ਸੱਚੀ ਜਿਵੇਂ ਗਲ ਫੜ ਲਿਆ ਮੇਰਾ ਕਿਸੇ ਨੇ, ਮੈਂ ਮਰ ਚੱਲੀ ਆ। ਮੈਨੂੰ ਐ ਲੱਗਦਾ ਜਿਵੇਂ ਪਤਾ ਨਹੀਂ ਮੈਂ ਕਿੰਨੇ ਕੁ ਕੰਮ ਕਰ ਕਰ ਥੱਕੀ ਹੁੰਨੀ ਆ।
ਮੈਨੂੰ ਨਹੀਂ ਸਮਝ ਆਉਂਦੀ ਤਾਂ।
ਲੰਮੇ ਪਈ ਨੂੰ ਰੈਸਟ ਮਿਲਣਾ ਸੀ ਕਿ ਥਕਾਨ ਹੋਣੀ ਸੀ ਮੈਨੂੰ?
ਉਹ ਤੇਰੇ ਮਨ ਦਾ ਵਹਿਮ ਆ ਕੋਈ ਇਹ, ਹੋਰ ਕੁਝ ਨਹੀਂ ਹੈਗਾ। ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ। ਤੂੰ ਮੇਰੀ ਗੱਲ ਮੰਨ, ਕੁਛ ਨਾ ਕਰਿਆ ਕਰ, ਪਾਠ ਲਾਇਆ ਕਰ। ਤੂੰ ਪਾਠ ਵੀ ਨਹੀਂ ਕੀਤਾ। ਜੇ ਤੂੰ ਪਾਠ ਕਰ ਨਹੀਂ ਸਕਦੀ, ਘੱਟ ਤੋਂ ਘੱਟ ਸੁਖਮਨੀ ਸਾਹਿਬ ਦਾ ਪਾਠ ਲਾ ਕੇ ਘਰ ਦੇ ਵਿੱਚ ਰੱਖ ਹੀ ਦਿਆ ਕਰ।
ਚੱਲ ਮੈਂ ਪਾਠ ਲਾਉਂਗੀ, ਮੇਰੀ ਗਲਤੀ ਆ, ਪਰ ਇਹ ਥੋੜਾ ਨਾ ਹੋ ਸਕਦਾ ਕਿ ਮੈਨੂੰ ਹਰ ਵਾਰੀ ਭੁਲੇਖਾ ਪੈਂਦਾ। ਤੁਸੀਂ ਕਿਤੇ ਏਦਾਂ ਕਰਦੇ ਕਰਦੇ ਕਿਤੇ ਮੇਰੀ ਜਾਨ ਹੀ ਨਾ ਗਵਾ ਦਿਓ। ਸੱਚੀ ਨਾ ਕੋਈ ਦੱਬਾ ਜਿਵੇਂ ਪੈਂਦਾ, ਏਦਾਂ ਮੈਨੂੰ ਹੁੰਦਾ ਵਾ।
ਕੁਝ ਨਹੀਂ ਹੁੰਦਾ। ਮੈਂ ਤੈਨੂੰ ਦੱਸਾਂ, ਘਰੇ ਹੁੰਦੀ ਮੰਮੀ ਤੇ ਮੰਮੀ ਨੇ ਤੇਰੇ ਉੱਤੇ ਹੁਣ ਤੱਕ 100 ਰਿਪੋਰਟ ਕਰ ਦੇਣੀ ਸੀ। ਤੂੰ ਉਹੋ ਜਿਹੀ ਹਾਲਤ ਵਿੱਚ ਹੈਗੀ ਆ। ਤੂੰ ਆਪਣੇ ਉਹ ਕੀ ਕਹਿੰਦੇ ਹੁੰਦੇ ਆ, ਇੱਕ ਸਰੋਂ ਹੁੰਦੀ ਆ।
ਸੇਤੀ ਸਰੋਂ ਹੁੰਦੀ ਆ।
ਆਹੋ, ਸੇਤੀ ਸਰੋਂ ਤੇ ਹਿੰਗ ਆਪਣੇ ਹੱਥ ਤੇ ਬੰਨ।
ਵੇਖੋ ਜੀ, ਮੰਮੀ ਇਹਦੇ ਵਾਰੀ ਤੇ ਕਿੰਨਾ ਅਰਸ਼ ਵਾਰੀ ਕਰਦੇ ਰਹੇ ਇਹੋ ਜਿਹਾ ਖਿਆਲ।
ਆਹੋ।
ਤੇ ਹੁਣ ਉਹਨਾਂ ਨੂੰ ਲੜਨ ਤੋਂ ਤੇ ਕੰਮ ਦੱਸਣ ਤੋਂ ਹੀ ਵਿਹਲ ਨਹੀਂ ਹੈਗੀ, ਤੇ ਮੇਰੇ ਵਰਗੀ ਨੇ ਡਰਦੀ ਨੇ ਨਹੀਂ ਕਿਹਾ ਵੀ ਉਹਨਾਂ ਨੇ ਆਖਣਾ ਵਾ ਇਹਨੂੰ ਆਪਣੀ ਕਿੱਡੀ ਕੁ ਫਿਕਰ ਪਈ, ਉਹ ਤੇ ਮੈਨੂੰ ਜਾਣਦੀ ਨਹੀਂ ਵੀ ਤੂੰ ਇਸ ਹਾਲ ਹੈਗੀ ਆ।
ਤਾਂ
ਇਹੋ ਜਿਹੀਆਂ ਚੀਜ਼ਾਂ ਦੇ ਓੜ ਪੋੜ ਉਹ ਕਰਦੀ ਮੇਰੇ ਲਈ।
ਉਹੀ ਤੇ ਗੱਲ ਮੈਂ ਤੈਨੂੰ ਕਹਿਣ ਦਿਆਂ ਵਾਂ, ਤੂੰ ਆਪ ਹੀ ਕਰ ਲੈ ਓੜ ਪੋੜ। ਮੇਰੀ ਗੱਲ ਸੁਣੋ, ਅਰਸ਼ ਤੋਂ ਜਿੱਤਾ, ਅਰਸ਼ ਕਿੱਥੇ ਆ?
ਅਰਸ਼ ਉੱਧਰ ਸੁੱਤੀ ਆ।
ਅੱਛਾ, ਉਧਰ ਕਮਰੇ ਸੁੱਤੀ ਆ।
ਹਾਂ, ਤੁਸੀਂ ਦੱਸੋ ਹੁਣ ਤੁਹਾਂ ਰੋਟੀ ਖਾਣੀ ਆ ਕਿ ਪਾਣੀ ਪੀਣਾ ਵਾ?
ਪਾਣੀ ਤੇ ਤੂੰ ਏਦਾਂ ਕਰ, ਰੋਟੀ ਮੈਂ ਰੁਕ ਕੇ ਖਾਣਾ ਵਾ, ਤੂੰ ਪਹਿਲਾਂ ਪਾਣੀ ਬਣਾ ਲਾ।
ਫਿਰ ਨਿੰਬੂ ਪਾਣੀ ਬਣਾ ਲਾਂ?
ਆਹੋ, ਨਿੰਬੂ ਪਾਣੀ ਬਣਾ ਲਾ ਜਾ।
ਚਲੋ ਬਣਾਉਣੀ ਆ, ਮੈਂ ਵੀ ਘੁੱਟ ਪੀ ਲੈਣੀ ਆ। ਮੈਨੂੰ ਐ ਲੱਗਣ ਡਿਆ ਜਿਵੇਂ ਮੈਨੂੰ ਬੜੀ ਥਕਾਨ ਹੋ ਗਈ ਹੋਣੀ, ਮੈਥੋਂ ਤਾਂ ਤੁਰਿਆ ਨਹੀਂ ਜਾਣ ਡਿਆ ਉੱਠ ਕੇ।
ਜਾ ਭੱਜ ਕੇ ਜਾ ਰਾਣਾ, ਮੈਂ ਉਹਨੂੰ ਚੀਜ਼ੀ ਦੇਣਾ। ਉਹ ਸਵੇਰੇ ਮੈਨੂੰ ਚੇਤਾ ਭੁੱਲ ਗਿਆ ਵਾ, ਤੇ ਮੰਗਾਈਆਂ ਸੀ ਚੀਜ਼ਾਂ ਜਿਹਨਾਂ ਵਾਸਤੇ, ਉਹ ਚੇਤਾ ਭੁੱਲ ਗਿਆ। ਮੈਂ ਆਉਂਦਾ ਰਾਹ ਤੇ ਉਹ ਹੱਟੀ ਹੁੰਦੇ ਇੱਕ, ਮੈਂ ਕਿਹਾ ਚੱਲ ਚਾਕਲੇਟ ਹੀ ਫੜ ਲੈ ਚੱਲਾ, ਕੁੜੀ ਵਿਚਾਰੀ ਡੀਕਦੀ ਹੋਊਗੀ, ਉਹਨੇ ਆਖਣਾ ਵੀ ਮੇਰੇ ਵਾਸਤੇ ਕੋਈ ਲੈ ਕੇ ਨਹੀਂ ਆਇਆ।
ਮੈਂ ਤੇ ਆਪਣੀ ਹਾਲਤ ਏਦਾਂ ਦੀ ਹੋਈ ਪਈ, ਮੈਂ ਤੇ ਧਿਆਨ ਹੀ ਨਹੀਂ ਦਿੱਤਾ ਤੁਸੀਂ ਕੁਛ ਲੈ ਕੇ ਆਏ ਕਿ ਨਹੀਂ ਲੈ ਕੇ ਆਏ। ਚਲ ਮੈਂ ਨਿੰਬੂ ਪਾਣੀ ਲਿਆਉਣੀ ਬਣਾ ਕੇ।
ਚੱਲ ਬਣਾ ਨਿੰਬੂ ਪਾਣੀ ਤੇ ਮੈਂ ਕੋਈ ਗੱਲ ਨਹੀਂ ਕੁੜੀ ਨੂੰ ਵੇਖ ਲਾਂ ਮਾੜਾ ਜਿਹਾ ਮੈਂ ਚਲ। ਲੈ ਹੈਂ, ਕੁੜੀ ਤੇ ਇੱਥੇ ਹੈ ਹੀ ਨਹੀਂ ਆ। ਮੈਨੂੰ ਕਹਿੰਦੀ ਕੁੜੀ ਸੁੱਤੀ ਐ ਇੱਥੇ, ਤੇ ਮੈਂ ਕਿਹਾ ਚੱਲ ਮੈਂ ਉਹਦਾ ਚੀਜ਼ੀ ਲੈ ਕੇ ਆ ਦਿੰਦਾ, ਤੇ ਇੱਥੇ ਤਾਂ ਕੁੜੀ ਹੈ ਹੀ ਨਹੀਂ ਆ। ਆਪ ਸਦਾਈਆਂ ਵਾਂਗੂ ਸਾਰੀ ਦਿਹਾੜੀ ਸੁੱਤੀ ਰਹਿੰਦੀ ਆ, ਤੈਨੂੰ ਪਤਾ ਪਤਾ ਕੁੱਖ ਹੈ ਨਹੀਂ ਇਹਨੂੰ। ਗੁਰਮੀਤ।
ਹਾਂਜੀ।
ਕੁੜੀ ਕਿੱਥੇ ਆ?
ਕਿਉਂ, ਕੁੜੀ ਮੈਂ ਸਵਾ ਕੇ ਆਈ ਆਪ ਨਾਲ ਲੰਮੇ ਪੈ ਕੇ।
ਉੱਥੇ ਕੁੜੀ ਹੈ ਨਹੀਂਗੀ ਬੈੱਡ ਤੇ। ਆਵੇ ਮੈਂ ਟੌਫੀ ਲੈ ਕੇ, ਉੱਥੇ ਤੇ ਹੈ ਹੀ ਨਹੀਂ ਕੁੜੀ। ਹਾਂ ਵੇਖ।
ਤੇ ਕਿੱਥੇ ਗਈ ਆ?
ਮੈਨੂੰ ਕੀ ਪਤਾ ਕਿੱਥੇ ਗਈ ਆ।
ਭੱਜੋ ਵੇਖੋ। ਆ ਜਾ।
ਬਾਹਰ ਕਿੱਥੇ, ਕੁੜੀ ਹੈ ਹੀ ਨਹੀਂ ਇੱਥੇ।
ਮੈਨੂੰ ਤੇ ਆਪ ਨਹੀਂ।
ਮਰੂਦਾਂ ਵੱਲ ਗਈ, ਮਰੂਦਾਂ ਵੱਲ ਤੇ ਨਹੀਂ ਵੇਖ ਕੇ ਆਵਾਂ ਜਾ ਕੇ ਮੈਂ ਉੱਥੇ?
ਜਾਓ ਵੇਖ। ਪੁੱਤ, ਆ ਕੁੜੀ ਉੱਤੇ ਜੇ, ਕੁੜੀ ਵੇਖਿਓ। ਪੁੱਤ, ਪੁੱਤ, ਕੀ ਕਰਨ ਡਈ ਆ?
ਪੁੱਤ ਡਿੱਗ ਨਾ ਪਈ। ਨਾ ਨਾ, ਡਿੱਗੀ ਨਾ ਪੁੱਤ, ਰੁਕ ਜਾ ਤੂੰ। ਗੁਰਮੀਤ ਏਦਾਂ ਕਰ, ਇੱਥੇ ਖਲੋ, ਉਹ ਕੁੜੀ ਡਿੱਗ ਨਾ ਪਵੇ ਕਿਤੇ।
ਪੁੱਤ, ਪੁੱਤ, ਖਲੋ ਜਾ।
ਫੜ ਕੇ ਰੱਖੀ, ਮੈਂ ਉੱਤੇ ਭੱਜ ਕੇ ਜਾਣਾ ਵਾ।
ਪੁੱਤ, ਥੱਲੇ ਨਾ ਆ ਜੀ। ਪੁੱਤ, ਤੈਨੂੰ ਕੀ ਹੋਇਆ? ਮੇਰੀ ਗੱਲ ਸੁਣ, ਕੀ ਕਰਨ ਡਈ ਆ? ਅਰਸ਼ ਪੁੱਤ, ਕੀ ਕਰਨ ਡਈ ਆ? ਪੁੱਤ ਨਹੀਂ, ਪੁੱਤ ਥੱਲੇ ਨਾ ਡਿੱਗ ਪਈ। ਅਰਸ਼, ਤੇਰਾ ਧਿਆਨ ਕਿੱਥੇ ਆ? ਅਰਸ਼ ਮੈਨੂੰ ਵੇਖ। ਅਰਸ਼, ਤੂੰ ਕਿੱਥੇ? ਅਰਸ਼, ਅਰਸ਼, ਮੈਂ ਅਰਸ਼, ਅਰਸ਼ ਪੁੱਤ ਨਾ, ਪੁੱਤ ਮੇਰੇ ਵੱਲ ਵੇਖ। ਪੁੱਤ, ਪੁੱਤ ਨਾ ਆਈ, ਡੈਡੀ ਤੇਰਾ ਆ ਗਿਆ।
ਪੁੱਤ, ਪੁੱਤ ਇੱਧਰ ਮੇਰੇ ਲਈ, ਮੇਰੇ ਲਈ ਇਹਨੂੰ ਆ ਜਾ, ਉਰੇ ਆ ਜਾ।
ਪੁੱਤ ਨਾ, ਥੱਲੇ ਨਾ ਆਈ, ਪੁੱਤ ਨਾ ਆਈ। ਹਾਏ ਮੈਂ ਮਰ ਗਈ, ਹਾਏ।
ਤੂੰ ਉੱਥੇ ਕਿੱਦਾਂ ਆ ਗਈ?
ਹਾਏ
ਪਾਪਾ, ਮੈਂ ਇੱਥੇ ਕਿੱਦਾਂ ਆ ਗਈ? ਮੈਂ ਤੇ ਮੇਰੀ ਸਹੇਲੀ ਕਿੱਥੇ ਗਈ? ਮੈਂ ਆਪਣੀ ਸਹੇਲੀ ਨਾਲ ਖੇਡਣ ਡਈ।
ਹਾਏ ਰੱਬਾ।
ਸਹੇਲੀ? ਇੱਥੇ ਤਾਂ ਪੁੱਤ ਕੋਈ ਵੀ ਨਹੀਂ ਹੈਗਾ, ਇੱਥੇ ਤਾਂ ਤੂੰ ਇਕੱਲੀ ਖਲੋਤੀ ਸੀ। ਥੱਲੇ ਡਿੱਗ ਚੱਲੀ ਹੁਣੇ। ਤੂੰ ਇੱਥੇ ਕਿੱਦਾਂ ਆ ਗਈ ਦੱਸ ਮੈਨੂੰ ਪਹਿਲਾਂ, ਹੈ ਤੈਨੂੰ ਕੌਣ ਲੈ ਕੇ ਆਇਆ ਵਾ? ਆ ਚੱਲ ਥੱਲੇ ਆ ਜਾ। ਆ ਮੇਰੀ ਧੀ।
ਹਾਏ, ਥੱਲੇ ਲਿਆਓ, ਫਿਰ ਗੱਲਾਂ ਕਰ ਲਿਓ ਕੁੜੀ ਨਾਲ।
ਆ ਥੱਲੇ ਆ।
ਥੱਲੇ ਲੈ ਕੇ ਆਓ ਇਹਨੂੰ।
ਹੈ ਕਮਲੀ, ਤੂੰ ਕੱਲੀ ਦੱਸ ਕਿੱਦਾਂ ਉੱਤੇ ਆ ਗਈ ਆ? ਥੱਲੇ ਡਿੱਗ ਪਈ ਨਹੀਂ ਹੁਣੇ ਫੇਰ। ਆ ਪੁੱਤ।
ਹਾਏ ਮੈਂ ਮਰ ਜਾ। ਉਹ ਤੂੰ ਕਿੱਥੇ ਗਈ?
ਮਮਾ, ਮੇਰੀ ਸਹੇਲੀ ਲੈ ਗਏ ਸੀ। ਮਮਾ, ਤੁਹਾਡੇ ਤੋਂ ਡਰਦੀ ਭੱਜ ਜਾਂਦੀ ਆ।
ਸਹੇਲੀ ਮੇਰੇ ਤੋਂ ਡਰਦੀ ਭੱਜ ਜਾਂਦੀ ਆ?
ਪਤਾ ਨਹੀਂ ਕੀ ਅਵਲ ਮਾਰੀ ਜਾਂਦੇ ਉੱਤੇ, ਮੈਨੂੰ ਕਹਿੰਦੀ ਮੇਰੀ ਸਹੇਲੀ ਸੀ, ਮੈਂ ਸਹੇਲੀ ਨਾਲ ਖੇਡਣ ਆਈ ਆ। ਲਾਗੇ ਮੈਨੂੰ ਕੋਈ ਨਹੀਂ ਦਿਖਿਆ ਇਹਦੇ।
ਪੁੱਤ, ਤੂੰ ਠੀਕ ਤੇ ਹੈਗੀ ਆ ਨਾ? ਤੂੰ ਠੀਕ ਆ?
ਬੁਖਾਰ ਚੜਿਆ ਉਹਨੂੰ, ਉਹ ਵਲਟਵਲੀਆਂ ਮਾਰੀ ਜਾਂਦੀ ਆ, ਸਮਝ ਲੱਗਣ ਦੀ।
ਮੇਰੀ ਧੀ ਠੀਕ ਆ? ਪੁੱਤ, ਤੂੰ ਉੱਤੋਂ ਕਿਉਂ ਥੱਲੇ ਡਿੱਗ ਪੈਣ ਲੱਗਿਆ? ਮੈਨੂੰ ਇਹ ਦੱਸ ਪਹਿਲਾਂ, ਕਿਹੜੀ ਗੱਲ ਉੱਤੋਂ ਡਿੱਗ ਪੈਣ ਲੱਗੀ ਆ?
ਥੱਲੇ ਕਿਉਂ ਨਹੀਂ? ਥੱਲੇ ਕੋਈ ਤੈਨੂੰ ਆਵਾਜ਼ਾਂ ਮਾਰਨ ਦਿਆ ਸੀ?
ਬੜੀ ਮੁਸ਼ਕਲ ਮੈਂ ਰੋਕਿਆ ਇਹਨੂੰ।
ਉਹ ਤੇ ਤੂੰ ਆਵਾਜ਼ਾਂ ਮਾਰਨੇ ਸੀ, ਤੈਨੂੰ ਉਹ ਲੱਗਦਾ ਹੋਣਾ ਵੀ ਜਿੱਦਾਂ ਮੈਨੂੰ ਫੜਨ ਲੱਗੀ ਆ।
ਉਹ ਤੇ ਪਹਿਲਾਂ ਲੱਗ ਪਈ ਸੀ ਕਰਨ, ਪਤਾ ਨਹੀਂ ਮੈਨੂੰ ਵੇਖ ਕੇ ਛਾਲ ਮਾਰ ਦੇਣ ਲੱਗੀ ਉੱਤੋਂ।
ਉਹ ਨਹੀਂ, ਤੂੰ ਆਵਾਜ਼ਾਂ ਮਾਰਨੀ ਨਾ, ਤੂੰ ਇਦਾਂ ਤਾਂ ਕਰਨਾ ਹੀ ਵੀ ਨਾ ਨਾ ਠਾਹ ਲਈ ਠਾਹ ਨਹੀਂ, ਤੂੰ ਇਹਦੇ ਭਾਣੇ ਵੀ ਮੈਨੂੰ ਫੜਨ ਲੱਗੀ ਆ।
ਚੱਲ ਪੁੱਤ, ਤੂੰ ਅੰਦਰ ਆ, ਮੈਂ ਤੈਨੂੰ ਪਾਣੀ ਪਿਆ ਲਾਂ।
ਚੱਲ ਆ।
ਆ ਮੇਰਾ ਪੁੱਤ, ਹਾਏ ਰੱਬਾ, ਮੇਰੀ ਸੱਚੀ ਜਾਨ ਹੀ ਨਿਕਲ ਗਈ। ਬਹਿ ਪੁੱਤ।
ਜਾਨ ਤੇਰੀ ਕਰ, ਮੈਂ ਤੇ ਉਹੀ ਸਰੀਰ ਚੋਂ ਸਾਹ ਪਾਣੀ ਮੁੱਕ ਗਿਆ ਬਿਲਕੁਲ ਕਤਈ।
ਸਾਹ ਪਾਣੀ ਕਾਹਦੇ ਮੁੱਕ ਗਿਆ? ਮੈਨੂੰ ਤੇ ਐਂ ਲੱਗਦਾ ਸੀ ਵੀ ਅੱਜ ਕੁੜੀ ਨਹੀਂ ਬਚਦੀ, ਜੋ ਮਰਜ਼ੀ ਹੋ ਜੇ। ਪੁੱਤ, ਹਾਏ ਕੀ ਹਾਲ ਬਣਿਆ ਪਿਆ ਇਹਦਾ।
ਪਤਾ ਨਹੀਂ ਵੇਖ ਧੁੱਪੇ ਕਦੋਂ ਦੀ ਖਲੋਤੀ ਉੱਤੇ ਚੜ ਕੇ।
ਇਹਦਾ ਬੁਖਾਰ ਕਿੱਦਾਂ ਠੀਕ ਹੋਊਗਾ? ਇਹਦਾ ਬੁਖਾਰ ਨਹੀਂ ਲਹਿਣ ਦਿਆ।
ਬੁਖਾਰ ਤੇ ਕੋਈ ਨਹੀਂ, ਦਵਾਈ ਦਿੱਤਾ ਲੱਥ ਜੂਗਾ। ਧੁੱਪੇ ਚੜ ਕੇ ਜਦੋਂ ਦੀ ਖਲੋਤੀ ਉਵੇਂ ਹੀ ਬਿਮਾਰਾਂ ਨੇ ਜ਼ਿਆਦਾ ਹੋ ਜਾਣਾ ਇਸ ਹਿਸਾਬ ਨਾਲ ਤੇ।
ਮੈਨੂੰ ਦੱਸ ਤੂੰ ਕਿੱਦਾਂ ਗਿਆ ਸੀ ਛੱਤ ਤੇ? ਤੈਨੂੰ ਮੈਂ ਕਿਹਾ ਸੀ ਵੀ ਪੁੱਤ ਜਾਵੀਂ ਨਾ, ਤੂੰ ਤੇ ਸੁੱਤੀ ਸੀ। ਹੈਂ ਬੋਲ, ਸੁੱਤੀ ਸੀ ਤੂੰ ਤੇ?
ਤੂੰ ਮੈਨੂੰ ਮੇਰੀ ਇਹ ਗੱਲ ਦਾ ਜਵਾਬ ਦੇ ਪਹਿਲਾਂ ਵੀ ਤੂੰ ਨਿਆਣਾ ਆਪਣੇ ਨਾਲ ਲੈ ਕੇ ਸਵਾਈਦਾ ਵਾ ਕਿ ਨਿਆਣਾ ਉਧਰ ਸਵਾਈਦਾ ਤੇ ਇੱਧਰ ਆਪ ਸੁੱਤੀ ਰਮਾਨਾ ਤੂੰ?
ਉਧਰ ਵਾਵਾ ਠੰਡਾ ਸੀ ਤੇ ਮੈਂ ਕਿਹਾ ਚੱਲ ਉੱਥੇ ਪੈ ਜਾ, ਇੱਥੇ ਵਾਵਾ ਰਸੋਈ ਦੀ ਗਰਮੀ ਜੀ ਆਉਂਦੀ, ਭੜਾਸ ਪੈਂਦੀ ਆ, ਤੇ ਮੈਂ ਇੱਥੇ ਲੰਮੇ ਪਈ, ਮੈਂ ਕਿਹਾ ਚੱਲ ਮੈਂ ਪੈ ਜਾਂਦੀ।
ਤੇ ਤੂੰ ਵੀ ਆਪ ਉੱਥੇ ਲੰਮੇ ਪੈ ਜਾ ਘੜੀ ਨਾਲ ਹੀ ਇਹਦੇ।
ਮੈਂ ਕਿਹਾ ਕੁੜੀ ਟਿਕ ਜੂਗੀ, ਚੱਲ ਨਾ ਉੱਠੂਗੀ। ਮੈਨੂੰ ਇਹ ਥੋੜਾ ਪਤਾ ਸੀ ਵੀ ਇਹਨੇ ਛੱਤ ਤੇ ਹੀ ਖੇਡਣ ਚੱਲ ਜਾਣਾ। ਮੈਂ ਤੈਨੂੰ ਮਨਾ ਕੀਤਾ ਵੀ ਤੂੰ ਜਾਣਾ ਨਹੀਂਗਾ ਕਿਤੇ ਵੀ।
ਹੱਦ ਹੋ ਗਈ ਤੇਰੇ ਵਾਲੀ ਵੀ।
ਹਾਏ ਮੇਰੇ ਰੱਬਾ, ਮੈਂ ਨਹਾ ਧੋ ਵੀ ਆਈ, ਸਿਰ ਵੀ ਵਾਹ ਆਈ ਤੇ ਮੰਮੀ ਤੂੰ ਹੱਥ ਤੇ ਹੱਥ ਧਰ ਕੇ ਬੈਠੀ ਆ।
ਕੀ ਆ?
ਉੱਠ ਕੇ ਕੋਈ ਰਸੋਈ ਦਾ ਕੰਮ ਕਰ ਲੈ, ਲੰਗਰ ਪਾਣੀ ਖਾਣਾ ਵਾ ਹਜੇ। ਇੱਥੇ ਤੇਰੀ ਨੂੰਹ ਨੀ ਬੈਠੀ।
ਹਾਏ ਹਾਏ, ਤੇ ਧੀ ਤੇ ਬੈਠੀ ਆ ਨਾ, ਫਿਰ ਕੀ ਹੋਇਆ?
ਉਹ ਧੀ ਤੋਂ ਨਾ ਆਸਰੇ ਭਾਲ, ਉਹ ਮੈਂ ਇੱਥੇ 4 ਦਿਨ ਵੇਲੀਆਂ ਖਾਣ ਆਈ, ਤੂੰ ਤੇ ਮੇਰਾ ਸਿਰ ਕੰਮ 'ਚ ਦੇਤਾ ਵਾ।
ਹਾਏ ਨੀ, ਕਿੰਨਾ ਕੁ ਕੰਮ ਉਹ ਤਾਂ ਇੰਨੀ ਖਿਜੀ ਆਈ ਆ, ਨਹਾ ਕੇ ਸੁੱਖ ਠੰਡੀ ਹੋ ਕੇ ਰਹਿ।
ਠੰਡੀ ਹੋ ਕੇ ਰਹਿ, ਤੂੰ ਤੇ ਮੈਨੂੰ ਨੌਕਰਾਣੀ ਬਣਾ ਕੇ ਰੱਖਤਾ ਜਿੱਦਾਂ ਦੀ ਭਾਬੀ ਗਈ ਆ।
ਦੱਸ, ਤੈਨੂੰ ਤਾਂ ਉਹਦਾ ਝੋਰਾ ਖਾਈ ਜਾਂਦਾ ਭਾਬੀ ਦਾ ਹੀ, ਤੇ ਲੜਦੀ ਤੂੰ ਮੇਰੇ ਨਾਲ ਫਿਰਨ ਡਈ ਆਂ।
ਮੰਮੀ ਮੇਰੀ ਗੱਲ ਸੁਣ, ਮੈਂ ਲੀੜਾ ਲੱਤਾ ਧੋਵਾਂ ਕਿ ਥਾਂ ਕੂੜਾ ਹੁਣ ਜਾ ਕੇ ਰੋਟੀਆਂ ਪਕਾ ਪਕਾ ਦੇਵਾਂ, ਦੱਸੋ ਹਾਂ ਪਹਿਲਾਂ।
ਤੇ ਤੂੰ ਮੈਨੂੰ ਇਹ ਦੱਸ, ਲੀੜਾ ਲੱਤਾ ਕਿੰਨਾ ਕੁ ਧੋਣ ਵਾਲਾ? ਸਾਡਾ ਹੀ ਆ ਨਾ ਮਾਵਾਂ ਧੀਆਂ ਦਾ, ਫਿਰ ਕੀ ਹੋਇਆ ਧੋ ਲਿਆ ਤੇ?
ਆਹੋ ਉਹ ਪਿਆ ਸੂਟ ਆਪਣਾ ਫੇਰ ਧੋ ਲਿਓ, ਮੇਰਾ ਵੀ ਉੱਥੇ ਪਿਆ ਜੇ।
ਕਿਉਂ ਧੋਤਾ ਕਿਉਂ ਨੀ ਗਾ? ਨਹਾਉਣ ਲੱਗਾ ਫੁਲਕ ਕੇ ਉਹ ਮਾਰਨਾ ਸੀ ਤੂੰ।
ਆਹੋ ਕਿ ਉਸੇ ਵੇਲੇ ਫੁਲਕਿਆ ਜਾਂਦਾ ਵਾ ਕਿ ਇੰਨੇ ਮੇਰੇ ਹੱਡ ਜੂੜੇ ਗਏ, ਪੀੜ ਕਰਦੇ ਆ। ਜਿੱਦਾਂ ਦੀ ਮੈਂ ਇੱਥੇ ਆਈ ਆ ਕਿਤੇ ਕੰਮ ਤੇ ਉਤਰਾ ਸਿਰ ਦਿੱਤਾ ਮੇਰਾ।
ਲੈ ਦੱਸ, ਹੱਦ ਹੋ ਗਈ ਆ, ਤੂੰ ਤਾਂ ਇੱਥੇ ਨੀ ਕੰਮ ਕਰਨ ਡਈ, ਤੂੰ ਤਾਂ ਇੱਥੇ ਮਾਂ ਦੇ ਨੀ ਕੰਮ ਕਰਨ ਡਈ ਤੇ ਫਿਰ ਸਹੁਰੇ ਦੇ ਕਿੱਦਾਂ ਕਰਦੀ ਹੋਏਗੀ?
ਹੱਦ ਤੇ ਮੰਮੀ ਤੁਹਾਡੇ ਵਾਲੀ ਹੋਈ ਆ। ਉਹ ਮੰਮੀ ਸਹੁਰਿਆਂ ਦੇ ਮੈਂ ਸਾਰਾ ਕੰਮ ਕਰਦੀ ਆ, ਹੁਣ ਮੈਨੂੰ ਸਹੁਰਿਆਂ ਦੇ ਨਾ ਮਿਹਣੇ ਮਾਰਨ ਲੱਗ ਪਈ, ਮਾਂ ਵਾਂ ਤੂੰ।
ਨਹੀਂ, ਏਦਾਂ ਨਾ ਕਰਿਆ ਕਰ, ਕੋਈ ਕੰਮ ਨੀਗਾ। ਮੈਂ ਤਾਂ ਦੇ ਕਹਿਣ ਡਈ ਹਾਂ ਵੀ ਚੱਲ ਦਵਾ ਦਾ ਰੋਟੀ ਬਣਾ ਲਾ, ਆਲੂ ਉਬਾਲ ਕੇ ਤੇ ਦੋ ਕੁ ਪਰੌਂਠੇ ਲਾ ਲਾ, ਮਾਵਾਂ ਧੀਆਂ ਖਾ ਲਾਂਗੀਆਂ, ਤੇ ਤੂੰ ਤਾਂ ਉਲਟ ਉਹ ਗੱਲ ਮੇਰੇ ਨਾਲ ਲੜਨੀ ਆ ਗਈ।
ਅੱਛਾ ਆਹ ਪਰੌਂਠ ਹੋਰ ਕੋਈ ਦੱਸਣਾ ਹੀ, ਪਨੀਰ ਦੇ ਪਰੌਂਠੇ ਪਕਾ ਦਿੰਨੀ ਆ, ਪਪੀਤੇ ਵਾਲੇ ਪਕਾ ਦਿੰਨੀ ਆ, ਜਿਹੜਾ ਥੋੜਾ ਕੰਮ ਉਹ ਦੱਸ, ਬਹੁਤਾ ਕੋ ਦੱਸਣਾ।
ਲੈ ਬਲਜੀਤ, ਇੰਨੀ ਕਾਹਲੀ ਨਾ ਪਿਆ ਕਰ, ਮਾਂ ਨਾਲ ਤਾਂ ਉਹ ਗਲਤੀਆਂ ਪੁੱਤ ਜਿੰਦੇ ਆ, ਤੇ ਤੂੰ ਕਹਿ ਤਾ ਵੀ ਮੈਂ ਰੋਟੀ ਪਕਾ ਕੇ, ਰੋਟੀ ਦੀ ਕਿਹੜੀ ਗੱਲ ਵਾ? ਤੂੰ ਸੋ ਕਹਿ ਲੈ ਮੈਂ ਝੱਟ ਪਕਾ ਕੇ ਲੈ ਆਉਣੀ ਆ।
ਮੰਮੀ ਗਲਤੀ ਹੋ ਗਈ ਮੇਰੇ ਕੋ ਆ ਕੇ, ਮੈਂ ਤਾਂ ਐਵੇਂ ਘਰੋਂ ਪੈਰ ਪੁੱਟ ਲਿਆ। ਉਹ ਕਮ ਸੇ ਕਮ ਉੱਥੇ ਇਕੱਠਾ ਟੱਬਰ ਹੀ, ਇੱਕ ਕੰਮ ਵੰਡੇ ਹੁੰਦਾ ਸੀ, ਕਿਸੇ ਨੇ ਰੋਟੀਆਂ ਪਕਾ ਲਈਆਂ, ਕਿਸੇ ਨੇ ਭਾਂਡੇ ਮਾਂਜ ਲਏ, ਕਿਸੇ ਨੇ ਕੱਪੜੇ ਧੋ ਲਏ, ਕਿਸੇ ਨੇ ਡੰਗਰਾਂ ਦਾ ਕਰ ਲਿਆ।
ਅੱਛਾ, ਤਾਂ ਹੁਣ ਫਿਰ ਤੈਨੂੰ ਉਹ ਚੇਤੇ ਆਉਣ ਲੱਗ ਪਏ ਫੇਰ।
ਚੇਤੇ ਨਹੀਂ ਆਉਂਦੇ ਮੰਮੀ, ਮੈਂ ਤੇ ਸੁੱਖ ਲੈਣ ਆਈ ਸੀ, ਪਰ ਕੰਮ ਉਹ ਤੇ ਮੈਂ ਕਹਿੰਦੇ ਨੇ ਮੂਸਾ ਡਰਿਆ ਮੌਤ ਤੋਂ ਤੇ ਮੌਤ ਅੱਗੇ ਖੜੀ।
ਲੈ ਆਹ ਤੇ ਤੇਰੀ ਕੋਈ ਗੱਲ ਨਾ ਹੋਈ ਉਹ ਗੱਲ। ਰੋਟੀਆਂ ਦੋ ਲਾਉਣੀਆਂ ਵਾ, ਰੋਟੀਆਂ ਤੋਂ ਡਰਦੀ ਤੂੰ ਲੜਾਈਆਂ ਕਰਨ ਡਈ ਮਾਂ ਨਾਲ ਹੀ। ਚੱਲ ਤੂੰ ਬਹਿ ਜਾ, ਤੂੰ ਖਾਣੀਆਂ ਨਾ ਵਿਹਲੀਆਂ, ਤੂੰ ਇੱਥੇ ਬਹਿ, ਮੈਂ ਲਾ ਕੇ ਲਿਆ ਦਿੰਨੀ। ਦੱਸ ਕਾਹਦੇ ਵਾਲੀਆਂ ਖਾਣੀਆਂ ਈ? ਕਿਹੜੀਆਂ ਖਾਣੀਆਂ?
ਤੁਸੀਂ ਕਿਹੜੀਆਂ ਖਾਣੀਆਂ ਉਹ ਦੱਸੋ ਪਹਿਲਾਂ, ਉਹ ਪਕਾ ਕੇ ਲਿਆਓ। ਨਾ।
ਚੱਲ ਮੈਂ ਉਹੀ ਪਕਾ ਕੇ ਲੈ ਆਉਂਗੀ। ਬਹਿ ਫਿਰ ਤੂੰ ਲੰਮੇ ਪੈ, ਮੈਂ ਪਕਾ ਲੈਣੀ ਆ, ਮੈਂ ਘਸ ਤੇ ਨਹੀਂ ਚੱਲੀ, ਉਹੀ ਰੋਟੀਆਂ ਜਿਹੜੀਆਂ ਅੱਗੇ ਪਕਾਉਣੀ ਹਾਂ।
ਉਹ ਮੰਮੀ ਏਦਾਂ ਕਹਿਣ ਦੀ ਗੱਲਾਂ ਵਾ, ਉਹ ਬਹਿ ਬਹਿ ਕੇ ਉਦੋਂ ਦੀਆਂ ਖਾਣ ਡਈ ਆ, ਅੱਜ ਮੈਂ ਪੈ ਗਈ ਆ ਤੇ ਅੱਜ ਕਹਿਣ ਡਈ ਮੈਂ ਲਾ ਲਿਆਉਣੀ, ਮੈਂ ਕਿਹੜੀ ਘਸ ਚੱਲੀ ਆ।
ਆ ਜਿੱਦਾਂ ਤੂੰ ਕਹਿਣ ਡਈ ਨਾ, ਇੰਨੀ ਗੱਲ ਮੈਨੂੰ ਗੁਰਮੀਤ ਨੇ ਵੀ ਨਹੀਂ ਕਦੀ ਕਹੀ। ਭਾਵੇਂ ਜਿੰਨੀ ਵਾਰੀ ਮਰਜ਼ੀ ਮੈਂ ਕਹਿਣਾ, ਉਸ ਵੇਲੇ ਚਾਹ ਬਣਾ ਕੇ ਲੈਣੀ, ਰੋਟੀ ਪਕਾ ਕੇ ਦੇਣੀ, ਮੰਜੇ ਤੇ ਭਾਲ ਕੇ ਖਵਾ ਲੈਣੀ। ਆਹ ਤਾਂ ਤੂੰ ਧੀ ਹੋ ਕੇ ਬੱਤੀ ਬੱਤੀ ਗੱਲਾਂ ਕਰਨ ਡਈ ਆਂ।
ਉਹ ਮੰਮੀ ਧੀਆਂ ਕੋ ਨਹੀਂ ਨਾ ਕੰਮ ਹੁੰਦਾ, ਉਹ ਜੋ ਧੀਆਂ ਚੱਲ ਜਾਂਦੀਆਂ ਨਾ ਆਪਣੇ ਘਰ ਸਾਂਭੋਗੇ, ਹੁਣ ਮੈਂ ਸਾਂਭਣੇ ਤੁਹਾਡੇ ਘਰ।
ਉਹੀ ਗੱਲ ਕਰਤੀ ਨਾ ਤੂੰ ਫਿਰ।
ਕਿਹੜੀ ਗੱਲ ਕਰਤੀ ਮੈਂ?
ਪਹਿਲਾਂ ਮੈਂ ਪਾਣੀ ਘੁੱਟ ਬਣਾ ਦਾਂ ਤੇ ਚਾਹ ਵੀ ਬਣਾਵਾਂ, ਕਿਉਂ ਮੇਰਾ ਨੀ ਚਾਹ ਤੋਂ ਬਗੈਰ ਗੁਜ਼ਾਰਾ। ਮੈਨੂੰ ਤੇ ਐਂ ਲੱਗਦਾ ਜਿਵੇਂ ਮੈਂ ਥੱਕੀ ਪਈ ਆ, ਘੜੀ ਘੜੀ ਪਾਣੀ ਪੀ ਕੇ ਵੀ ਮੂੰਹ ਸੁੱਕੀ ਜਾਂਦਾ। ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਮੇਰੇ ਪਰਿਵਾਰ ਨਾਲ ਹੀ ਇਹ ਕੁਛ ਹੋਈ ਜਾਣ ਡਿਆ ਕਿ ਜਾਂ ਮੇਰੇ ਮਨ ਦੇ ਭੁਲੇਖੇ ਆ। ਕੁੜੀ ਆਖ ਦਿੰਦੀ ਆ, ਮੰਮਾ ਮੇਰੀ ਸਹੇਲੀ ਆਈ ਆ, ਮੈਨੂੰ ਸਹੇਲੀ ਸੱਦ ਕੇ ਲੈ ਗਈ ਆ। ਏਡੇ ਬੱਚੇ ਚੰਟ ਕਿਹੜੇ ਹੋ ਸਕਦੇ ਆ ਵੀ ਜਿਹੜੇ ਇੱਕਦਮ ਕੁੜੀ ਨੂੰ ਸੱਦਿਆ ਵਾ ਤੇ ਚਲੇ ਵੀ ਗਈ ਆ ਤੇ ਫਿਰ ਮੇਰੇ ਨਿਗਾਹ ਵੀ ਨਹੀਂ ਆਉਂਦੀ। ਜੇ ਮੈਂ ਉੱਧਰ ਗਈ ਆ ਤੇ ਕੁੜੀ ਕੱਲੀ ਗੱਲਾਂ ਕਰੀ ਜਾਣ ਡਈ ਆ, ਐ ਮੰਮਾ ਸਹੇਲੀ ਆਈ ਤੈਨੂੰ ਵੇਖ ਕੇ ਭੱਜ ਗਈ। ਨਾ ਮੈਂ ਪਾਗਲ ਥੋੜਾ ਵਾਂ, ਬੈੱਡ ਤੇ ਤਾਂ ਸਾਹਮਣੇ ਬੈਠੀ ਮੇਰੇ। ਜੇ ਮੈਂ ਹੁਣ ਮਨੀ ਨੂੰ ਦੱਸਾਂ, ਮਨੀ ਤੇ ਮੇਰੀ ਗੱਲ ਤੇ ਕਿਸੇ ਤੇ ਯਕੀਨ ਹੀ ਨਹੀਂ ਕਰਦਾ, ਮੰਨਦਾ ਹੀ ਨਹੀਂ। ਤੈਨੂੰ ਵਹਿਮ ਆ, ਤੈਨੂੰ ਵਹਿਮ ਆ, ਇਹਨਾਂ ਗੱਲਾਂ ਦੇ ਵਹਿਮ। ਇਸੇ ਹਾਲਤ 'ਚ ਮੈਂ ਘਰ ਸਾਂ, ਘਰ ਕਿਹੜਾ ਮੈਂ ਹਿੰਗ ਬੱਧੀ ਸੀ? ਕੁਛ ਵੀ ਨਹੀਂ। ਪਾਠ ਕਰਨ ਦਾ ਵੀ ਮੇਰਾ ਕਿੰਨਾ ਕੁ ਟਾਈਮ ਲੱਗਦਾ ਸੀ। ਮੈਨੂੰ ਤੇ ਜਿਹੜੇ ਵੇਲੇ ਵਿਹਲੀ ਹੁੰਨੀ ਆ ਉਸੇ ਵੇਲੇ ਮੈਂ ਆਨੀ ਹੁੰਨੀ ਹਾਂ ਮੈਂ ਮੰਜੇ ਤੇ ਡਿੱਗ ਪਾਂ, ਘੜੀ ਰੈਸਟ ਮਿਲ ਜੇ। ਮੈਨੂੰ ਸਮਝ ਹੀ ਨਹੀਂ ਆਉਂਦੀ ਵੀ ਬਣ ਕੀ ਗਿਆ ਵਾ, ਮੇਰੇ ਨਾਲ ਹੀ ਇਹ ਕੁਛ ਹੋਣ ਦਿਆ ਵਾ ਕਿ ਜਾਂ ਮੇਰੇ ਮਨ ਦੇ ਭੁਲੇਖੇ ਆ। ਇਹ ਕਿਉਂ ਨਹੀਂ ਮੇਰੀ ਗੱਲ ਨੂੰ ਸੀਰੀਅਸ ਲੈਂਦੇ? ਹੁਣ ਵੀ ਕੁੜੀ ਕਹਿੰਦੀ ਛੱਤ ਤੇ ਮੇਰੀ ਸਹੇਲੀ, ਦੱਸ ਛੱਤ ਤੇ ਉਹਨੂੰ ਖੰਭ ਲੱਗੇ ਸੀ ਜਿਹੜੀ ਇਹਨਾਂ ਨੂੰ ਵੇਖ ਕੇ ਉੱਡ ਗਈ ਆ? ਛੱਤਾਂ ਤੇ ਜੁੜੀਆਂ ਹੀ ਨਹੀਂ ਗੀਆਂ, ਕਿੱਡੀਆਂ ਕਿੱਡੀਆਂ ਵੱਡੀਆਂ ਕੰਧਾਂ ਐ ਬੰਨੇ ਸਾਰੀ ਛੱਤ ਖਾਲੀ ਆ। ਸਮਝ ਨਹੀਂ ਆਉਂਦੀ ਮੈਨੂੰ ਕਿਸੇ ਵੀ ਗੱਲ ਦੀ, ਕੀ ਕਰਾਂ ਮੈਂ? ਦਿਮਾਗ ਮੇਰਾ ਨਾ ਉਸੇ ਬੰਨੇ ਲੱਗਾ ਵਾ। ਇਹ ਆਂਦੇ ਤੂੰ ਵਹਿਮ ਕਰੀ ਜਾਨੀ, ਵਹਿਮ ਕਰੀ ਜਾਨੀ। ਭਲਾ ਵਹਿਮ ਏਦਾਂ ਦਾ ਹੁੰਦਾ ਵਾ ਬੰਦੇ ਨੂੰ ਜਿਹੜਾ ਉਲਝਾ ਕੇ ਹੀ ਰੱਖ ਦਵੇ? ਹੁਣ ਮੈਨੂੰ ਨਾ ਸੱਚੀ ਗੱਲ ਡਰ ਲੱਗਣ ਲੱਗ ਪਿਆ ਵਾ ਵੀ ਮਨੀ ਨੇ ਮੰਨਣਾ ਨਹੀਂ ਮੇਰੀ ਗੱਲ ਨੂੰ, ਪਰ ਹੈ ਕੁਛ ਨਾ ਕੁਛ ਜ਼ਰੂਰ ਮੇਰੇ ਨਾਲ ਗਲਤ ਹੋਣ ਡਿਆ ਵਾ, ਜਿਹੜਾ ਮੈਨੂੰ ਇੰਨਾ ਡਰ ਆਉਂਦਾ, ਮੈਨੂੰ ਇੰਨੇ ਦੱਬੇ ਪੈਂਦੇ ਆ। ਮੈਂ ਕੋਈ ਕੱਲ ਦੀ ਨਿਆਣੀ ਥੋੜਾ ਵਾਂ ਵੀ ਜਿਹੜਾ ਮੈਂ ਡਰੀ ਜਾਨੀ ਆ।
ਆ ਲੈ ਫੜ।
ਪੀ ਲਾ ਮੇਰਾ ਪੁੱਤ ਪਾਣੀ। ਆਵੇ ਪਾਣੀ ਪੀਣ ਡਈ, ਘੜੀ ਪੱਖੇ ਥੱਲੇ ਬੈਠੀ ਆ ਤੇ ਹੁਣ ਜਰਾ ਕੁ ਫਰਕ ਪਿਆ। ਬੋਲਦੇ ਨਹੀਂ, ਤੁਹਾਨੂੰ ਨਹੀਂ ਲੱਗਦਾ
ਕੀ ਲੱਗਦਾ ਤੈਨੂੰ?
ਵੀ ਕੁੜੀ ਦੇ ਜਿਵੇਂ ਦਿਮਾਗ ਨੂੰ ਬੁਖਾਰ ਹੋ ਗਿਆ ਹੁੰਦਾ, ਅੱਪਲ ਟੱਪਲੀਆਂ ਮਾਰੀ ਜਾਂਦੀ?
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਮੈਨੂੰ ਤਾਂ ਤੇਰੇ ਦਿਮਾਗ ਨੂੰ ਬੁਖਾਰ ਹੋ ਗਿਆ ਵਾ। ਕੁੜੀ ਦੇ ਚੰਗੀ ਭਲੀ ਠੀਕ ਠਾਕ ਆ। ਬੁਖਾਰ ਨਾਰਮਲ ਹੈਗਾ ਵਾ ਕਿ ਕੋਈ ਸੋਚ ਵੀ ਚੰਗੀ ਰੱਖ ਲਿਆ ਕਰ ਕਦੀ, ਕਿ ਹਮੇਸ਼ਾ ਮਾੜਾ ਹੀ ਸੋਚਣਾ ਜਦੋਂ ਵੀ ਸੋਚਣਾ ਵਾ।
ਤੁਸੀਂ ਆਪ ਹੀ ਤੇ ਕਹਿੰਦੇ ਹੋ ਵੀ ਉੱਪਰ ਅੱਪਲ ਟੱਪਲੀਆਂ ਮਾਰਨ ਡਈ ਆ।
ਤੇ ਬੁਖਾਰ 'ਚ ਬੰਦਾ ਮਾਰਦਾ ਹੀ ਆ ਟਵਲੀਆਂ। ਮੈਂ ਤਾਂ ਨਾਰਮਲ ਬੁਖਾਰ ਦੀ ਗੱਲ ਕੀਤੀ, ਮੈਂ ਕੋਈ ਦਿਮਾਗੀ ਬੁਖਾਰ ਦੀ ਨਾ ਗੱਲ ਕੀਤੀ ਆ। ਚੰਗੀ ਤਰ੍ਹਾਂ ਦਿਮਾਗ ਲਿਆ ਵਾ, ਕਦੀ ਕੁਛ ਕਹਿ ਦੇਣੀ, ਕਦੀ ਕੁਛ ਕਹਿ ਦੇਣੀ ਆ।
ਚਲੋ।
ਆ ਫੜ ਪੁੱਤ, ਮੈਂ ਤੇਰੇ ਤੇ ਚਾਕਲੇਟ ਲੈ ਕੇ ਆਇਆ ਦੋ, ਤੇ ਤੂੰ ਉੱਤੇ ਭੱਜੀ ਫਿਰਦੀ ਆ।
ਮੈਂ ਆਪਣੇ ਲਈ ਬਣਾਉਣ ਲੱਗੀ ਕੱਪ ਚਾਹ, ਤੁਸੀਂ ਦੱਸੋ ਤੁਹਾਡੇ ਲਈ ਵੀ ਨਾਲ ਬਣਾ ਲਵਾਂ? ਮੈਂ ਪਾਣੀ ਮੈਂ ਨਹੀਂ ਪਾਣੀ ਪੀਤਾ, ਮੈਂ ਚਾਹ ਹੀ ਪੀਣੀ।
ਚੱਲ ਬਣਾ ਲਾ, ਕੋਈ ਗੱਲ ਨਹੀਂ ਆ। ਨਾਲੇ ਮੈਂ ਤੈਨੂੰ ਖੁਸ਼ਖਬਰੀ ਦੇਣੀ ਸੀ ਤੇ ਤੂੰ ਹੋਰ ਹੀ ਆ ਮੈਨੂੰ ਚੱਕਰ 'ਚ ਪਾਤਾ ਵਾ।
ਕਾਹਦੀ ਖੁਸ਼ਖਬਰੀ ਆ? ਮੈਂ ਤੇ ਉਦੋਂ ਦੀ ਉਂਤਰਾ ਉਲਝਣਾਂ 'ਚ ਫਸੀ ਫਿਰਦੀ।
ਮੈਂ ਮੁੰਡਾ ਯਾਰ ਦੋਸਤ ਨਾਲ ਗੱਲ ਕੀਤੀ ਸੀ।
ਹਾਂਜੀ।
ਉਹਨੂੰ ਮੈਂ ਕਿਹਾ, ਮੈਂ ਵੀ ਘਰ ਸਸਤੇ 'ਚ ਮਿਲਦਾ ਵਾ ਜਿਹੜਾ।
ਆਹੋ।
ਤੇ ਆਂਦਾ ਵੀ ਕੋਈ ਗੱਲ ਨਹੀਂ ਆ, ਜੇ ਤੈਨੂੰ ਮਿਲਦਾ ਵਾ ਸਸਤੇ ਦੇ ਵਿੱਚ ਤੇ ਤੂੰ ਕੋਈ ਨਹੀਂ ਗੱਲ ਕਰ ਲਾ ਤੂੰ, ਤੇ ਮੈਂ ਜਿਹੜਾ ਵਾ ਤੇਰੀ ਮਦਦ ਕਰ ਦੂੰਗਾ ਜਿੰਨੀ ਮੇਰੇ ਕੋਲ ਹੋ ਸਕੂਗੀ। ਠੀਕ ਹੈ ਨਾ? 4-5 ਲੱਖ ਦੀ ਮਦਦ ਕਰ ਦੇਣੀ ਆ ਤੇ ਕੁਛ ਥੋੜਾ ਬਹੁਤਾ ਲੋਨ ਕਰਾ ਲਾਂਗੇ ਤੇ ਥੋੜੇ ਬਹੁਤੇ ਆਪਣੇ ਕੋਲ ਹੈਗੇ ਆ ਪਾ ਲੈ ਕੇ ਤੇ ਆਪਾਂ ਘਰ ਲੈ ਲੈਣੇ ਆ।
ਹਾਂ।
ਆਪਾਂ ਕਿਹੜਾ ਮੁਫਤ ਕਰਨਾ ਕਰਦੇ ਰਵਾਂਗੇ ਘੜੀ ਮੁੜੀ, ਹੈ ਕਿ ਨਹੀਂ?
ਨਹੀਂ ਚੱਲ ਕੋਈ ਨਹੀਂ, ਬਣਾਉਣਾ ਬੜਾ ਔਖਾ, ਬਣਿਆ ਬਣਾਤਾ ਮਿਲ ਜੇ ਆਪਣਾ।
ਆਹ ਤੇ ਚੰਗਾ ਵਧੀਆ, ਨਾਲੇ ਇਹ ਮਿਲ ਵੀ ਸਸਤਾ ਦਿਆ ਵਾ।
ਹਾਂ। ਆਹੋ, ਚੱਲ ਖਰੀਦ ਲਾਂਗੇ ਤੇ ਫੇਰ ਬਾਅਦ ਚ ਜਿਹੜਾ ਕੰਮ ਹੋਣ ਵਾਲਾ ਬਾਅਦ ਚ ਕਰਾ ਕਰੂ ਲਵਾਂ।
ਉਹ ਬਾਅਦ ਚ ਕਰਾ ਲਾਂਗੇ, ਕੋਈ ਗੱਲ ਨਹੀਂ, ਬਾਅਦ ਚ ਘਰ ਹੁੰਦਾ ਰਹੂਗਾ। ਇੱਕ ਵਾਰੀ ਬੈਠ ਜੂਗਾ ਤੇ ਘਰ ਬਣ ਜੂਗਾ। ਸਾਨੂੰ ਇਤਨਾ ਡਰ ਹੋਊਗਾ ਵੀ ਸਾਨੂੰ ਕੋਈ ਕੱਢ ਦੇਣ ਲੱਗਾ ਵਾ।
ਹਾਂ, ਨਹੀਂ ਨਹੀਂ, ਆ ਨਵੇਂ ਬੂਹੇ ਬਾਰੀਆਂ ਚੜਵਾ ਲਾਂਗੇ, ਚੱਲ ਕੋਈ ਨਹੀਂ, ਘਰ ਸੋਹਣਾ ਓਦਾਂ ਬਣਿਆ।
ਉਹ ਬਾਅਦ ਦੀਆਂ ਬਾਅਦ ਚ ਗੱਲਾਂ ਰਹੀਆਂ, ਕੋਈ ਗੱਲ ਨਹੀਂ। ਠੀਕ ਹੈ ਨਾ?
ਚਲੋ ਠੀਕ ਆ।
ਹੁਣ ਠੀਕ ਹੈ ਨਾ, ਸਹਿਮਤ ਹੈ ਇਹ ਗੱਲ ਨੂੰ?
ਆਹੋ, ਨਹੀਂ ਕੋਈ ਨਹੀਂ, ਲੈ ਲਓ ਤੁਸੀਂ, ਮੈਂ ਚਾਹ ਬਣਾ ਲਾਂ, ਜਿੱਦਾਂ ਤੁਹਾਡਾ ਜੀ ਕਰਦਾ ਵਾ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹੀ ਆ।
ਚੱਲ ਫਿਰ ਠੀਕ ਹੈ, ਫਿਰ ਕੋਈ ਗੱਲ ਨਹੀਂ, ਚਾਹ ਬਣਾ ਲਾ ਚਾਹ ਫਿਰ। ਘੁੱਟ ਮੈਂ ਵੀ ਚਾਹ ਪੀ ਕੇ ਤੇ ਫਿਰ ਮੈਂ ਜਾਵਾਂ ਮੈਂ ਵੀ।
ਠੀਕ। ਮੈਂ ਤੇ ਅੱਗੇ ਨਹੀਂ ਡਰਦੀ ਦੱਸਣ ਦੀ ਵੀ ਕੁੜੀ ਇਕੱਲੀ ਗੱਲਾਂ ਕਰਦੀ ਆ, ਮੰਨਣਾ ਕਿਹੜਾ ਹੈਗਾ। ਇਹ ਵਧੀਆ ਚਾਹ ਦੀ ਖੁਸ਼ਬੂ ਆਉਣ ਡਈ। ਮੇਰੇ ਮਗਰ ਕੋਈ ਹੈਗਾ? ਕੌਣ? ਕੁਛ ਨੀ ਗਾ, ਸਹੀ ਗੱਲ ਆ ਮਨੀ ਦੀ। ਮੇਰੇ ਦਿਲ ਦਾ ਸੱਚੀ ਵਹਿਮ ਹੋ ਗਿਆ। ਮੈਨੂੰ ਲੱਗਦਾ ਮੈਂ ਆ ਗਈ ਆ ਨਾ, ਤਾਂ ਕਰਕੇ ਘਰ ਆਪਣਾ ਛੱਡਿਆ ਵਾ। ਛੱਡ ਮਨਾ, ਕਿੰਨੀ ਵਧੀਆ ਉਹਨਾਂ ਨੇ ਨਾ ਮੈਨੂੰ ਖੁਸ਼ੀ ਦੀ ਗੱਲ ਦੱਸੀ ਆ। ਚਾਹ ਬਣਾ ਕੇ ਖੜਦੀ ਆ।
ਬਹਿ ਕੇ ਦੋਵੇਂ ਜਣੇ ਪੀਨੇ ਆ, ਪੁੱਛਦੀ ਆ ਸਾਰੀਆਂ ਗੱਲਾਂ ਬਾਤਾਂ ਵੀ ਚੱਲ ਕਿੱਦਾਂ ਆਪਾਂ ਉਹਨਾਂ ਨੂੰ ਅਰੇਂਜਮੈਂਟ ਕਰਕੇ ਪੈਸੇ ਮੋੜਨੇ ਆ। ਕਿਹੜੇ ਵਹਿਮਾਂ 'ਚ ਪਈ ਫਿਰਦੀ ਵਾਕਿਆ ਹੀ ਮੈਂ ਵੀ। ਕਿੰਨੀ ਖੁਸ਼ੀ ਦੀ ਗੱਲ ਦੱਸੀ ਆ, ਪਰ ਮੇਰੇ ਦਿਮਾਗ ਦੀ ਸੂਈ ਉੱਥੇ ਦੀ ਉੱਥੇ ਹੀ ਆ। ਮੈਨੂੰ ਇਹ ਦਿਲ 'ਚੋਂ ਨਾ ਵਹਿਮ ਕੱਢਣਾ ਹੀ ਪੈਣਾ ਵਾ। ਆ ਨਾ ਰਜਿਸਟਰੀ ਹੋ ਜੇ ਇੱਕ ਵਾਰੀ, ਫਿਰ ਨਾ ਪਰਦੇ ਪੁਰਦੇ ਸਾਰੇ ਲਾਹ ਦੇਣੇ ਆ ਮੈਂ, ਕਿਉਂਕਿ ਹਜੇ ਮੈਂ ਘਰ 'ਚੋਂ ਸਮਾਨ ਇੱਥੇ ਦਾ ਉੱਥੇ ਵੀ ਨਹੀਂ ਰੱਖ ਸਕਦੀ, ਕਿਉਂ ਹਜੇ ਤੇ ਉਹਨਾਂ ਦਾ ਹੀ ਆ ਨਾ, ਆਪਾਂ ਤੇ ਰੈਂਟ ਤੇ ਹੀ ਲਿਆ ਵਾ। ਜਦੋਂ ਮੇਰਾ ਆਪਣਾ ਘਰ ਹੋ ਜਾਊਗਾ ਨਾ, ਸਾਰਾ ਸਮਾਨ ਮੈਂ ਕੱਢ ਦੇਣਾ ਬਾਹਰ। ਮੇਰਾ ਆਪਣਾ ਘਰ ਹੋ ਜੂ, ਫਿਰ ਮੈਨੂੰ ਕਿਹਦਾ ਡਰ ਆ? ਆਪਣੀ ਮਰਜ਼ੀ ਕਰੂੰਗੀ। ਬੜੀ ਮੇਰੇ ਨਾਲ ਕੀ ਹੁੰਦਾ ਵਾ, ਜਦੋਂ ਮੈਂ ਖੁਸ਼ ਹੋਣ ਦੀ ਕੋਸ਼ਿਸ਼ ਕਰਦੀ ਆ, ਉਦੋਂ ਕੋਈ ਨਾ ਕੋਈ ਮੇਰੇ ਢਿੱਡ 'ਚ ਡਰ ਬਹਿ ਜਾਂਦਾ ਵਾ। ਨਹੀਂ ਨਹੀਂ, ਡਰ ਨਹੀਂ, ਮੇਰੇ ਢਿੱਡ ਦਾ ਵਹਿਮ ਆ। ਜੇ ਮੈਂ ਗੱਲ ਕੀਤੀ ਵੀ ਮਨੀ ਦੇ ਨਾਲ, ਉਹਨੇ ਕਿਹੜਾ ਮੰਨਣਾ, ਉਹਨੇ ਫਿਰ ਮੈਨੂੰ ਵਹਿਮ ਹੀ ਕਹਿਣਾ ਵਾ। ਪੁਰਾਣੀ ਰਸੋਈ ਆ, ਹੋ ਸਕਦਾ ਕੋਈ ਚੂਹੀ ਲੰਘੀ ਹੋਵੇ, ਡਿੱਗ ਪਏ ਭਾਂਡੇ। ਚੱਲ ਕੋਈ ਨਾ, ਆਪਣਾ ਘਰ ਬਣ ਹੀ ਜਾਣਾ, ਫਿਰ ਸਾਫ ਸਫਾਈ ਵਧੀਆ ਤਰੀਕੇ ਕਰੂੰਗੀ। ਹਜੇ ਤੇ ਮੈਂ ਕੋਈ ਛੇੜਦੀ ਵੀ ਨਹੀਂ ਇੱਥੇ, ਚਾਹ ਪਾ ਕੇ ਖੜਦੀ ਆ। ਕਿਉਂ ਮਨ ਦੁਖੀ ਹੋ ਜਾਂਦਾ ਉਸੇ ਟਾਈਮ ਤੇ ਜਦੋਂ ਕੋਈ ਚਾਹ ਵਾਲੀ ਗੱਲ ਕਰਦੀ ਆ।
ਮੇਰਾ ਘਰ, ਮੇਰੇ ਘਰ ਤੇ ਕਬਜ਼ਾ ਕਰਨ ਨੂੰ ਫਿਰਦੀ। ਮੇਰਾ ਸਮਾਨ ਨਹੀਂ ਇੱਥੋਂ ਨਿਕਲ ਸਕਦਾ। ਤੈਨੂੰ ਨਿਕਲਣਾ ਪਏਗਾ। ਮੇਰਾ ਘਰ ਛੱਡ ਕੇ ਤੈਨੂੰ ਜਾਣਾ ਪੈਣਾ। ਤੈਨੂੰ ਮੈਂ ਮਾਰ ਦੇਣਾ। ਜਾਂ ਤੇ ਇੱਥੋਂ ਨਿਕਲ ਜਾ। ਤੈਨੂੰ ਮੈਂ ਆਪਣੇ ਘਰ 'ਚ ਨਹੀਂ ਰਹਿਣ ਦੇਣਾ। ਇਹ ਮੇਰਾ ਘਰ ਆ। ਇਹ ਮੇਰਾ ਘਰ ਮੈਂ ਬਣਾਇਆ। ਮੈਂ ਨਹੀਂ ਰਹਿਣ ਦੇਣਾ ਤੈਨੂੰ ਇੱਥੇ। ਮੈਂ ਤੈਨੂੰ ਨਹੀਂ ਰਹਿਣ ਦੇਣਾ। ਨਹੀਂ ਰਹਿਣ ਦੇਣਾ।